ਤੇ ਘਰ ਮਤਲਬ ਕਾਫੀ ਤੇੜਾਂ ਤੂੜਾਂ ਪੈ ਗਈਆਂ, ਹਨਾ?
ਘਰ ਨਾ ਤੇੜਾਂ ਪੈ ਗਈਆਂ, ਬਹੁਤ ਬੁਰੇ ਹਾਲ ਆ। ਇਹ 19 ਚ ਫਲੱਡ ਆ ਗਿਆ, 23 ਚ ਆ ਗਿਆ, ਹੁਣ 25 ਚ ਆ ਗਿਆ।
25 ਚ ਆ ਗਿਆ।
ਅਸੀਂ ਨਾ ਕੱਲ ਸਾਡੇ ਵੀਰ ਆਏ ਸੰਸਥਾ ਵਾਲੇ, ਪ੍ਰਭ ਆਸਰਾ ਵਾਲੇ, ਉਹਨਾਂ ਦੇ ਨਾਲ ਗਏ ਅਸੀਂ ਕੱਲ, ਉਹਨਾਂ ਨੂੰ ਦਿਖਾਇਆ ਮਾਹੌਲ ਚਾਲ। ਇਦਾਂ ਦੇ ਹਾਲਾਤ ਆ, ਕਿਸੇ ਦੀਆਂ ਨਾ ਫਲੈਸ਼ ਸਹੀ ਆ, ਨਾ ਬਾਥਰੂਮ ਆ, ਨਾ ਨਹਾਉਣ ਦਾ, ਨਾ ਕਿਤੇ ਜਾਣ ਦਾ। ਬਹੁਤ ਔਖਾ ਜਿਹੜਾ ਇਸ ਟਾਈਮ ਹਾਲਾਤ ਆ ਮਾੜੇ ਹੋਏ ਪਏ ਆ ਜਿਹੜੇ ਵਿੱਚ ਵਾਲੇ ਲੋਕ।
ਮੰਜੀਆਂ ਮੁੰਜੀਆਂ, ਬਿਸਤਰੇ ਬੁਸਤਰੇ?
ਉਹ ਤਾਂ ਚਲੋ ਕੋਠਿਆਂ ਤੇ ਛੱਤਾਂ ਛੁੱਤਾਂ ਤੇ ਚੜਾ ਲਏ ਲੋਕਾਂ ਨੇ।
ਬਰਤਨ ਬੁਰਤਨ?
ਆ ਬਰਤਨ ਵੀ ਚਲੋ ਕਈਆਂ ਦੇ ਤਾਂ ਬਰਤਨ ਵੀ ਰੁੜ ਰੜ ਗਏ, ਕਈਆਂ ਕੋਲ ਹੈਗੇ ਆ ਵੈਸੇ।
ਆਪਾਂ ਇੱਥੇ ਪਿੱਛੇ ਦੋ ਤਿੰਨ ਪਿੰਡਾਂ 'ਚ ਜਾ ਕੇ ਉਹ ਤੇ ਕਹਿ ਰਹੇ ਸੀ ਕਿਉਂਕਿ ਹੜ੍ਹ 19 ਚ ਵੀ ਆਇਆ ਸੀ, 23 ਚ ਵੀ ਹੜ੍ਹ ਆਇਆ ਸੀ, ਤਾਂ ਆਪਾਂ ਘਰ ਤੇ ਉੱਚੇ ਕਰਕੇ ਬਣਾਏ ਸੀ ਤੇ ਜੋ ਨੁਕਸਾਨ ਹੋਇਆ ਆਪਣੇ ਖੇਤਾਂ ਦਾ ਹੀ ਹੋਇਆ।
ਪਾਣੀ ਜ਼ਿਆਦਾ ਹੋ ਗਿਆ।
ਹਾਂ, ਤੇ ਇੱਥੇ ਵੀ ਮਤਲਬ ਘਰਾਂ ਦਾ ਹੋਇਆ ਨੁਕਸਾਨ ਕਿ ਖਾਲੀ?
ਘਰਾਂ ਦਾ ਨੁਕਸਾਨ ਹੋਇਆ ਏ, ਤੇੜਾਂ ਪਾੜ ਗਈਆਂ ਏ, ਨੀਆਂ ਬੈਠ ਗਈਆਂ ਏ, ਕਈਆਂ ਦੀਆਂ ਬਾਲਿਆਂ ਵਾਲੀਆਂ ਛੱਤਾਂ ਏ, ਉਹ ਬਾਲੇ ਡਿੱਗ ਪਏ ਆ ਕਈਆਂ ਦੇ।
ਉਹ ਕੋਠੀਆਂ ਦੀਆਂ ਵੀ ਨੀਆਂ ਬਹਿ ਗਈਆਂ।
ਛੱਤ ਡਿੱਗ ਪਈ ਬੇਟਾ।
ਹਾਂਜੀ।
ਹਾਂਜੀ।
ਇਹ ਜਿਹੜੇ ਕੱਚੇ ਮਤਲਬ ਮਕਾਨ, ਬਾਲੇ ਵਾਲੀਆਂ ਛੱਤਾਂ ਨਾ, ਉਹਨਾਂ ਦਾ ਜ਼ਿਆਦਾ ਨੁਕਸਾਨ ਹੈ।
ਬਾਲਿਆਂ।
ਚਲੋ ਜਿਹੜਾ ਕੋਈ ਤਗੜਾ ਬੰਦਾ
ਜਿਹੜਾ ਗਾਡਰ ਪਏ ਹੁੰਦੇ ਨਾ ਲੋਹੇ ਦੇ।
ਹੁਣ ਵੈਸੇ ਅੱਜ ਦੀ ਤਰੀਕ ਵਿੱਚ ਕੀ ਜ਼ਰੂਰਤ?
ਅੱਜ ਦੀ ਜਿਹੜੀ ਤਰੀਕ ਆ ਨਾ, ਜਿਹੜੀ ਜ਼ਰੂਰੀ ਆ, ਵੇਖੋ ਜੀ, ਜੇ ਤਾਂ ਜ਼ਰੂਰੀ ਦੀ ਗੱਲ ਕਰੀਏ ਆਪਾਂ ਇਸ ਟਾਈਮ, ਚਲੋ ਰਾਸ਼ਨ ਬੜੇ ਭਾਈਚਾਰਾ, ਮੁਸਲਮ ਭਾਈਚਾਰਾ ਜਾਂ ਹੋਰ ਵੀ ਲਿਆਏ ਆ ਵਾਧੂ, ਗੁਰੂ ਦੀ ਕਿਰਪਾ ਹੋਈ ਆ, ਤੁਹਾਡੇ ਵਰਗੇ ਭਰਾਵਾਂ ਨੇ ਸਾਥ ਦਿੱਤਾ, ਬਾਂਹ ਫੜੀ ਆ ਲੋਕਾਂ ਦੀ।
ਜ਼ਰੂਰੀ
ਇਸ ਟਾਈਮ ਜ਼ਰੂਰਤ ਆ ਪਸ਼ੂਆਂ ਦਾ ਚਾਰਾ ਜਾਂ ਫੀਡ ਦਾ। ਦੂਸਰੀ ਗੱਲ ਇਹ ਆ ਵੀ ਫਸਲਾਂ ਦਾ ਨੁਕਸਾਨ ਹੋਣ ਨਾਲ ਲਗਾਤਾਰ ਨਾ ਜਿਹੜਾ ਕਿਸਾਨ ਉਹ ਬਿਲਕੁਲ ਕਮਜ਼ੋਰ ਹੋ ਗਿਆ। ਮੰਨ ਲਓ ਰਸਦ ਨਾਲ ਆਪਣਾ ਟਾਈਮ ਸਾਰ ਲੂਗਾ, ਉਹ ਰੋਟੀ ਬਣਾ ਲੂਗਾ, ਖਾ ਲੂਗਾ, ਪਰ ਉਹਦਾ ਖਰਚੇ ਦਾ ਔਖਾ ਹੋ ਗਿਆ, ਬੱਚੇ ਦਾ ਪੜ੍ਹਾਈ ਦਾ ਔਖਾ ਹੋ ਗਿਆ। ਇਦਾਂ ਦੇ ਹਾਲਾਤ, ਜਿਵੇਂ ਕਿਸੇ ਨੇ ਬੱਚੀ ਵਿਆਹੁਣੀ ਆ, ਉਹਦੀ ਬੱਚੀ ਦਾ ਕਿਸੇ ਨੇ ਵਿਆਹ ਰੱਖਿਆ ਏ, ਉਹਦੀ ਪ੍ਰੋਬਲਮ ਆ ਗਈ ਵੀ ਉਹ ਵਿਆਹ ਕਿੱਦਾਂ ਕਰੇਗਾ।
ਉਹ ਅਗਲੇ ਸਾਲ ਹੀ ਗਿਆ।
ਹਾਂਜੀ, ਅਗਲੇ ਸਾਲ ਵੀ ਉਹ ਕਿੱਦਾਂ ਕਰੇਗਾ ਵੀ ਜਿਹਦੀ 4 ਕਿੱਲੇ ਫਸਲ, ਉਹਦੀ 4 ਕਿੱਲੇ ਬਰਬਾਦ ਹੋ ਗਈ।
ਬੜੀ ਮੁਸ਼ਕਿਲ।
ਮੰਨ ਲਓ 8-7 ਲੱਖ ਕਰਜ਼ਾਈ ਆੜ੍ਹਤੀਏ ਦਾ, ਉਹਦਾ ਜਿਹੜਾ ਹੁਣ ਔਖਾ ਹੀ ਆ ਕੋਈ ਅਜੇ 8-10 ਸਾਲ ਯਾਨੀ ਕਿ ਉਹ ਸੈੱਟ ਨਹੀਂ ਹੋ ਸਕਦਾ। ਜੇ ਲੜਕੀ ਵਿਆਹੁਣ ਵਾਲੀ ਹੈ ਨਾ, ਉਹ ਜੇ ਚਾਹਵੇ ਵੀ ਕੋਈ ਉਂਝ ਜਿਵੇਂ ਆਖਦੇ ਨੇ ਚੁੰਨੀ ਚੜਾਵਾ ਕਰਦਾ, ਉਹ ਤਾਂ ਕਰ ਲੇ ਮਾੜਾ ਮੋੜ ਜਾਂ ਕੋਈ ਸੰਸਥਾ ਫੜ ਕੇ ਬਾਂਹ ਕਰ ਸਕਦਾ, ਪਰ ਜੇ ਉਹ ਆਖੇ ਨਾ ਵੀ ਮੈਂ ਜਿਵੇਂ ਆਪਾਂ ਬੱਚੇ ਦਾ ਸੋਚਦੇ ਆ ਵੀ ਯਾਰ ਉਹਨੂੰ ਚੰਗਾ ਵਿਆਹ ਕਰਨਾ ਜਾਂ ਕਿੱਦਾਂ ਆਪਾਂ ਆਪਣੇ ਹਿਸਾਬ ਨਾਲ, ਉਹ ਨਹੀਂ ਕਰ ਸਕਦਾ। ਬਹੁਤ ਮਾੜੇ ਹਾਲਾਤ ਹੋਏ ਪਏ ਆ। ਤੇ ਸਭ ਤੋਂ ਵੱਡੀ ਪ੍ਰੋਬਲਮ ਆ ਜਿਹੜੀ ਅੱਜ ਦੇ ਟਾਈਮ 'ਚ, ਜਿਹੜਾ ਮੱਛਰ, ਮੱਛਰ ਇੰਨਾ ਜ਼ਿਆਦਾ ਹੈ ਨਾ ਵੀ ਗੱਲਾਂ ਹੀ ਪਰੇ। ਜਦੋਂ ਤੁਸੀਂ ਸ਼ਾਮ ਨੂੰ ਕਿਤੇ ਲੰਘੇ ਨਾ, ਵੀ ਐਦਾਂ ਵੀ ਜਿਵੇਂ ਡੂਮਣਾ ਹੁੰਦਾ ਨਾ, ਇਹ ਛੱਤੇ ਨਾਲ ਲੱਗਾ, ਐਦਾਂ ਉਹ ਝੁੰਡ ਵਾਹਵਾ ਇਕੱਠੇ ਇਕੱਠੀਆਂ, ਮੰਨ ਲਓ ਧੂੜੀਆਂ ਹੀ ਆਉਂਦੀਆਂ।
ਅੰਦਾਜ਼ਨ ਆਪਣਾ ਕਿੰਨਾ ਘਰ ਹੋਏਗਾ ਇਹ ਪਿੰਡ ਦੇ ਵਿੱਚ?
ਇਹ ਮੰਨ ਲਓ ਇੱਕ ਪਿੰਡ 'ਚ ਜਾਂ ਇਹ ਏਰੀਆ, ਇਸ
ਹਾਂ, ਇੱਕ ਪਿੰਡ 'ਚ।
ਜੀ।
ਪਿੰਡ ਦੇ ਵਿੱਚ ਤਕਰੀਬਨ 300 350 ਦੀ ਆਬਾਦੀ ਆ ਕਿਸ਼ਨੇ ਵਾਲੀ ਬਸਤੀ ਦੀ। ਜੇ ਬੰਦਾ
ਤੇ ਕਿੰਨੇ ਕਿੰਨੇ ਪਿੰਡ ਹੈਗੇ ਆਸੇ ਪਾਸੇ ਇਹ ਸਾਈਡ ਦੇ?
ਇਹ ਤਕਰੀਬਨ 25 ਤੋਂ 30 ਪਿੰਡ ਆ ਜਿਹੜੇ ਆਪਾਂ ਹਰੀਕਿਆਂ ਤੋਂ ਲੈ ਕੇ ਤੇ ਨਿਹਾਲੇ ਲਵੇਰੇ ਤੱਲੀ ਗੁਲਾਮ ਤੋਂ ਉਥੋਂ ਮੁੱਠਿਆਂ ਵਾਲੇ ਤੱਕ ਇੰਨੇ ਪਿੰਡ ਬਣ ਜਾਂਦੇ ਆ। ਉਤੋਂ ਸੈਣੀ ਵਾਲੇ ਤੋਂ ਜ਼ਿਆਦਾ ਬਣ ਜਾਂਦੇ ਆ, 45 50 ਪਿੰਡ ਬਣ ਜਾਂਦੇ।
ਨਹੀਂ, ਖਾਲੀ ਇਸ ਏਰੀਆ ਚ ਆਪਾਂ ਉੱਥੇ ਤੇ ਜਾ ਕੇ ਆਏ ਹਾਂ।
ਆਪਣੇ ਇੱਥੇ ਇਹ ਆਪਣਾ।
ਹਾਂਜੀ, ਫਤਿਹਗੜ੍ਹ ਸਭਰਾਵਾਂ ਔਰ ਉੱਥੇ ਸਭ ਅਸੀਂ ਜਾ
ਸਭਰਾਵਾਂ ਤੋਂ ਹੋਇਆ ਇਹ।
ਉਧਰੋਂ ਆਏ ਆ।
ਹਾਂ,
ਕੇ ਆਏ ਹਾਂ। ਹਾਂਜੀ,
ਇੱਥੇ 25 ਕੇ
ਉਧਰ ਓਕੇ।
ਇਸ ਏਰੀਆ ਦੀ ਗੱਲ ਕਰ,
ਪਿੰਡ ਦਾ ਏਰੀਆ ਹੈਗਾ, 25 ਕੁ ਪਿੰਡਾਂ ਦਾ।
25 ਪਿੰਡਾਂ ਦਾ।
ਹਾਂ, 24 25 ਪਿੰਡਾਂ,
ਤੇ ਸਰਪੰਚ ਕਿੰਨੇ ਹੈਗੇ?
ਪਰ ਮੰਨ ਲਓ 24 25 ਸਰਪੰਚ ਹੈਗੇ।
ਨਾਲ ਹੀ ਉਹਨੇ ਇੱਕ ਸਰਪੰਚ ਹੈਗਾ।
ਇੱਕ ਪਿੰਡ ਦਾ ਇੱਕੋ ਹੀ ਸਰਪੰਚ ਹੁੰਦਾ।
ਹਾਂਜੀ। ਕਈ ਤਾਂ
ਤੇ ਅਗਰ ਅਸੀਂ ਤੁਹਾਨੂੰ ਫੌਗ ਮਸ਼ੀਨ ਲੈ ਕੇ ਦਈਏ, ਮਤਲਬ ਪੰਜ ਪੰਜ ਪਿੰਡ, ਛੇ ਛੇ ਪਿੰਡਾਂ ਤੇ ਇੱਕ ਮਸ਼ੀਨ ਲੈ ਦਈਏ ਤੇ
ਹੂੰ ਹੂੰ
ਮੱਛਰਾਂ ਦੀ ਜਿਹੜੀ
ਮੱਛਰਾਂ ਦੀ, ਤੇ ਸਰਪੰਚ ਨੂੰ ਦਵਾ ਦਈਏ, ਤੇ ਤੁਸੀਂ ਇੱਕ ਇੱਕ ਪਿੰਡ ਵਾਲੇ ਇੱਕ ਇੱਕ ਦਿਨ ਜਾ ਜਾ ਕੇ ਤੇ ਆਪਣਾ ਆਪਣਾ ਪਿੰਡ ਵਿੱਚ ਫੋਗਿੰਗ ਕਰਵਾ ਲਓ, ਤੇ ਉਹ ਕਰ ਦਈਏ।
ਹੂੰ ਹਾਂਜੀ, ਵਧੀਆ। ਹਾਂਜੀ,
ਠੀਕ ਹੈ।
ਵੀ ਉਹ ਡੇਲੀ ਹੋਵੇ ਜਿਹੜਾ ਜੇ ਮੰਨ ਲਓ, ਹਾਂ,
ਉਹ ਤੁਹਾਡੇ ਤੇ ਹੈ, ਦੇਖੋ ਸਾਡਾ ਕੰਮ ਹੈ।
ਉਹ ਤੁਹਾਡੇ ਉੱਤੇ ਸੇਵਾ ਤੁਹਾਨੂੰ ਵੀ ਕਰਨੀ ਪੈਣੀ, ਅਸੀਂ ਤਾਂ ਲਿਆ ਕੇ ਦੇ ਸਕਦੇ ਹਾਂ।
ਜੇ ਤਾਂ ਫੋਕ ਮਸ਼ੀਨਾਂ ਤੁਸੀਂ ਦੇ ਸਕਦੇ ਆ, ਬਹੁਤ ਵਧੀਆ, ਧੰਨਵਾਦ ਤੁਹਾਡਾ।
ਹੂੰ ਹੂੰ
ਜੇਕਰ ਜੇ ਤੁਹਾਡੇ ਤੋਂ ਇੰਨਾ ਨਹੀਂ ਵੀ ਹੁੰਦਾ, ਇੱਕ ਜਾਂ ਦੋ ਰੇਂਜ ਹੁੰਦੀਆਂ, ਮੰਨ ਲਓ ਸਾਨੂੰ ਦੇ ਦਿਓ, ਜਿੰਨਾ ਸਾਡੇ ਤੋਂ ਕਵਰ ਹੋਊਗਾ, ਅਸੀਂ ਆਪ ਵੀ ਸੇਵਾ ਕਰ ਰਹੇ ਹਾਂ, ਉਹ ਵੀ ਕਰ ਸਕਦੇ ਹਾਂ।
ਹੂੰ ਠੀਕ ਹੈ, ਠੀਕ ਹੈ।
ਤੁਸੀਂ ਉਹਦੇ ਲਈ ਉਹ ਜਿਹੜਾ ਹੁੰਦਾ ਤੇਲ ਜਿਹਾ,
ਨਾ ਤੇਲ ਵੀ ਹੁੰਦਾ, ਡੀਜ਼ਲ
ਤੇਲ ਡੀਜ਼ਲ
ਡੀਜ਼ਲ, ਉਹ ਡੀਜ਼ਲ
ਲੱਗਦੀ, ਤੇਲ ਵੀ ਲੱਗਦੀ ਨਾਲ।
ਲੱਗਦਾ, ਉਹ ਨਾਲ ਲੈ ਦਿਆਂਗੇ, ਉਹ ਨਾਲ ਲੈ ਦਿਆਂਗੇ।
ਉਹ ਸਾਨੂੰ ਦੇ ਦਿਆ ਜੇ, ਵੀ ਅਸੀਂ ਜੇ ਕੁਛ ਤਾਂ ਅਸੀਂ ਜੇ ਭੁੰਡੇ ਜਿਹੇ ਨਹੀਂ ਹੁੰਦੇ ਜਿਹਦੇ ਨਾਲ ਸਪਰੇਅ ਕਰੀਦੀ ਆ, ਉਹਨਾਂ ਨਾਲ ਵੀ ਚਲਾ ਲਾਂਗੇ ਤੇ ਕੁਛ ਉਹ ਫੋਕ ਮਸ਼ੀਨ ਨਾਲ ਕਰਾ ਲਾਂਗੇ।
ਹਾਂਜੀ,
ਵੀ ਜੇ ਜ਼ਿਆਦਾ ਨਹੀਂ, ਜ਼ਿਆਦੀਆਂ ਮਸ਼ੀਨਾਂ ਨਹੀਂ ਤੇ ਇੱਕ ਵੀ ਚੱਲ ਜੂਗੀ ਆ, ਜਿੰਨਾ ਕੁ ਏਰੀਆ ਸਾਡੇ ਤੋਂ ਕਵਰ ਹੋਊ ਉਹ ਕਰਾਂਗੇ ਅਸੀਂ।
ਠੀਕ ਹੈ। ਠੀਕ, ਕੋਸ਼ਿਸ਼ ਕਰਾਂਗੇ ਦੋ ਮਸ਼ੀਨਾਂ ਤੁਹਾਨੂੰ ਇੱਥੇ ਅਸੀਂ ਪਹੁੰਚਾ ਦਿਆਂਗੇ, ਨਾਲ ਕੈਮੀਕਲ ਵੀ ਦੇ ਦਿਆਂਗੇ, ਉਹਦੇ ਦਵਾਈ ਦੇ ਦਿਆਂਗੇ ਤੇ ਨਾਲ ਡੀਜ਼ਲ ਦਾ ਵੀ ਕਰ ਦਿਆਂਗੇ।
ਹਾਂਜੀ, ਹਾਂ, ਦੋ ਮਸ਼ੀਨਾਂ ਤੋਂ ਠੀਕ ਆ ਜੀ। ਹਾਂ, ਕੈਮੀਕਲ ਦੇ ਦੇ, ਡੀਜ਼ਲ ਦਾ।
ਪੰਜ ਪੰਜ ਮੁੰਡੇ ਇਕੱਠੇ ਹੋ ਕੇ ਤੇ ਉਹਨਾਂ ਦੀ ਕਮੇਟੀ ਬਣਾ ਲਓ ਵੀ ਅੱਜ ਤੇਰੀ ਵਾਰੀ, ਅੱਜ ਮੇਰੀ ਵਾਰੀ ਆ।
ਹਾਂਜੀ ਹਾਂਜੀ। ਅਸੀਂ ਨਾ ਕਮੇਟੀ ਜਿਹੜੀ ਬਣਾਈ ਹੈ, 20 ਮੁੰਡੇ ਆ ਸਾਡੇ ਕੋਲ, ਜਿਹੜੀ ਕਮੇਟੀ ਬਣਾਈ ਹੈ ਸਾਡੀ। ਹਾਂਜੀ,
ਉਹ ਕੀ ਹੈ,
ਨਹੀਂ, ਤੁਸੀਂ ਵੀ ਲਿਸਟ ਵੀ ਹੁਣ ਜਿਸ ਤਰ੍ਹਾਂ ਅਸੀਂ ਬੰਬੇ ਤੋਂ ਆਏ, ਬੰਬੇ ਹੋਰ ਵੀ ਸੰਗਤ ਹੈ ਜਿਨ੍ਹਾਂ ਨੂੰ ਸੇਵਾ ਕਰਨੀ, ਲੇਕਿਨ ਉਹਨਾਂ ਨੂੰ ਪਤਾ ਹੀ ਨਹੀਂ ਜਾ ਕੇ ਇੱਥੇ ਕਿਹਨੂੰ ਮਿਲਣਾ, ਕਿਹਨੂੰ ਇੱਥੇ ਆ ਕੇ ਕਰਨਾ ਕਿੱਥੇ। ਜਿਸ ਤਰ੍ਹਾਂ ਤੁਸੀਂ ਕਿ ਕਈ ਘਰ ਜਿੱਥੇ ਕੁੜੀਆਂ ਦੇ ਵਿਆਹ ਕਰਾਣੇ, ਉਹ ਕਿਹੜਾ ਘਰ, ਹੁਣ ਅਸੀਂ ਕਿਸ ਤਰ੍ਹਾਂ ਜਾ ਕੇ ਲੱਭ ਸਕਦੇ ਹੋ?
ਉਹ ਤੁਹਾਨੂੰ ਨਾ ਤੁਸੀਂ ਦੱਸ ਦਿਆ ਸਾਨੂੰ ਜਦੋਂ ਤੁਸੀਂ ਆਉਣਾ ਆ, ਸੇਵਾ ਕਰਨੀ ਹੋਈ, ਤੁਹਾਨੂੰ ਲਿਸਟ ਬਣਾ ਕੇ ਉਹ ਘਰ ਘਰ ਲੈ ਕੇ ਜਾਵਾਂਗੇ ਜਿੱਥੇ ਜ਼ਰੂਰਤ ਹੋਈ।
ਹਾਂਜੀ,
ਤੁਸੀਂ ਆ ਮਾੜਾ ਜਿਹਾ ਪਾਣੀ ਸੈੱਟ।
ਇਹ ਹੁਣ ਸਾਡਾ ਦੂਜਾ ਚੱਕਰ ਹੈਗਾ ਤੇ ਪਹਿਲੇ 8 ਦਿਨ ਰਹਿ ਕੇ ਚਲੇ ਗਏ, ਹੁਣ
ਅੱਛਾ ਜੀ, ਅੱਛਾ
ਪਹਿਲੇ ਵੀ, ਹਾਂਜੀ, ਪਹਿਲੇ ਵੀ ਆਏ ਸੀ ਇੱਥੇ ਚੱਕਰ, ਮੈਂ ਉਹ ਤੇ ਮੈਂ, ਹਾਂਜੀ,
ਇਹ ਦੁਬਾਰਾ ਅਸੀਂ
ਅੱਛਾ।
ਆਪ ਇੱਥੇ ਵੀ, ਇੱਥੇ ਉਹੀ ਮੈਂ ਪੁੱਛਿਆ, ਮੇਲਾ ਲੱਗਿਆ ਜੀ ਇੱਥੇ ਤਾਂ ਹੈ ਨਹੀਂ ਇੱਥੇ।
ਬੇੜੀਆਂ ਬੁੜੀਆਂ ਵੀ ਲੈ ਕੇ ਦਿੱਤੀਆਂ ਬੜਾ।
ਸਾਨੂੰ ਨਾ ਇਹ ਪਤਾ ਨਹੀਂ ਸੀ ਵੀ ਤੁਸੀਂ ਆ ਰਹੇ ਜੇ, ਜੇ ਸਾਨੂੰ
ਹਾਂ।
ਹਾਂਜੀ।
ਪਤਾ ਹੁੰਦਾ ਨਾ ਤੇ ਅਸੀਂ।